ਤੁਸੀਂ ਕਰੀਬ ਹਫ਼ਤਾ ਪਹਿਲਾਂ ਕਹਿਤਾ ਸੀ ਇੱਕ ਪ੍ਰੋਗਰਾਮ 'ਚ ਕਿ ਇਹ ਅਸਤੀਫੇ ਦਵਾ ਕੇ ਰਾਜ ਸਭਾ ਦੇ, ਇਹ ਹੁਣ ਪੰਜਾਬ ਦੇ ਵਿੱਚ ਸਿੱਧਾ ਦਾਖਲ ਦੇਣਗੇ। ਕੀ Kejriwal ਨੇ ਵੈਗਨਰ ਤੇ ਕੱਪੜਾ ਮਾਰ ਲਿਆ?
ਇਹ ਤੈਅ ਹੈ ਗਗਨ ਕਿ arvind kejriwal ਪੰਜਾਬ ਦੇ ਕੋਟੇ ਚੋਂ ਰਾਜ ਸਭਾ ਜਾ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਕੋਠੀ ਲੈ ਕੇ ਅਣ ਐਲਾਨੇ ਤੌਰ ਤੇ ਇੱਥੋਂ ਬੈਠ ਕੇ ਮੁੱਖ ਮੰਤਰੀ ਦਾ ਕੰਮ ਦੇਖੂਗਾ। Bhagwant mann ਸਿਰਫ ਹਰੇ ਪੈਨ ਨਾਲ ਦਸਤਖਤ ਕਰਨ ਲਈ ਰਹਿ ਜੂਗਾ। ਰਾਘਵ ਚੱਢਾ ਨੂੰ ਲੌ ਲਸ਼ਕਰ ਜਿਹੋ ਜਿਹਾ ਮਿਲਿਆ ਵਾ, ਸਿਕਿਉਰਿਟੀ ਜਿਹੋ ਜਿਹੀ ਮਿਲੀ ਵੀ ਹੈ, ਤੇ ਜੇ Kejriwal ਰਾਜ ਸਭਾ ਮੈਂਬਰ ਬਣੂਗਾ ਕਿਹੋ ਜਿਹੀ ਮਿਲੂਗੀ, ਹਿਸਾਬ ਲਾ ਲਓ। ਉਹਦੇ ਨਾਲੋਂ ਵੱਧ ਸਿਕਿਉਰਿਟੀ, ਉਹਦੇ ਨਾਲੋਂ ਵੱਧ ਗੱਡੀਆਂ, ਜਿਹੜੀ ਪੁਲਿਸ ਦੇਣ ਲਈ ਇਹ ਦਿੱਲੀ ਚੋਣਾਂ 'ਚ ਤੜਫਦੇ ਸੀ, ਉਹ ਅਧਿਕਾਰਕ ਤੌਰ ਤੇ ਦੇਣਗੇ ਫਿਰ ਕਿ ਲਓ ਜੀ ਹੁਣ ਤਾਂ ਸਾਡਾ ਰਾਜ ਸਭਾ ਮੈਂਬਰ ਆ, ਅਸੀਂ ਤਾਂ ਆਪਣੇ ਨੂੰ ਦੇ ਰਹੇ ਹਾਂ। Bhagwant mann ਦੇ ਬਰਾਬਰ ਦੀਆਂ ਜੈਮਰ ਵਾਲੀਆਂ ਗੱਡੀਆਂ ਮਿਲਣਗੀਆਂ, ਉਹ ਗੱਡੀਆਂ ਤੇ ਕੱਪੜਾ ਮਾਰ ਲਿਆ, ਉਹ ਗੱਡੀਆਂ ਦੀ ਤਿਆਰੀ ਹੋ ਗਈ ਹੈ। ਸੋ ਇਹ ਅੱਖਾਂ 'ਚ ਲਾਲੀ ਬਾਈ ਕੁਛ ਦੱਸਦੀ ਹੈ, ਇਹ ਉਹੀ ਨਹੀਂਗਾ, ਇਹਦੇ ਅਰਥ ਨੇ ਕੋਈ, ਮਤਲਬ ਕਿ ਇਹ ਰੋਣ ਨਾਲ ਵੀ ਅੱਖਾਂ ਲਾਲ ਹੋ ਜਾਂਦੀਆਂ ਬੰਦੇ ਦੀਆਂ। ਸੋ ਇਹ ਲਾਲੀ ਖਤਰਾ ਪੈਦਾ ਕਰ ਰਹੀ ਹੈ ਕਿ ਭਾਈ ਫਿਕਰ ਹੈ। ਮਤਲਬ ਪਹਿਲੀ ਨਜ਼ਰੇ ਦੇਖੇ ਲੱਗਦਾ ਕਿ ਠੀਕ ਹੈ ਯਾਰ Kejriwal ਰਾਜ ਸਭਾ ਚੱਲ ਜੂਗਾ, ਪਰ ਸੱਤਾਂ ਚੋਂ 3 ਰਾਜ ਸਭਾ ਮੈਂਬਰ ਸਿੱਧੇ ਪੰਜਾਬ ਤੋਂ ਬਾਹਰ ਹੋ ਗਏ। ਜੇ ਭਾਈ ਤੁਸੀਂ ਅਸਤੀਫਾ ਦਵਾ ਕੇ ਜਾਣਾ, ਸੰਦੀਪ ਜਾਂ ਰਾਘਵ ਚੋਂ ਇੱਕ ਚੋਂ ਦਵਾ ਲਓ, ਨਹੀਂ, ਤੁਸੀਂ ਆਪਣੀ ਪਕੜ ਮਜ਼ਬੂਤ ਕਰ ਰਹੇ ਹੋ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੇ ਹੋ। ਪੰਜਾਬ ਦਾ ਸਿੱਧਾ ਮੁੱਖ ਮੰਤਰੀ ਬਣਨਾ arvind kejriwal ਨੂੰ ਪਤਾ ਕਿ ਵਿਰੋਧ ਹੋ ਜਾਊਗਾ, ਪਰ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਜਾਣਾ ਲੱਗਦਾ ਕਿ ਸਰ ਜੂਗਾ, ਜੇ ਸੰਦੀਪ ਮਨਜ਼ੂਰ ਹੈ, ਰਾਘਵ ਮਨਜ਼ੂਰ ਹੈ ਤਾਂ ਮੈਂ ਵੀ ਮਨਜ਼ੂਰ ਹਾਂ। ਤੇ ਇਸ ਲਈ ਉਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰ੍ਹਾਂ ਅਸਤੀਫੇ ਲਈ ਕਿਸੇ ਨੂੰ ਮਨਾਈਏ। ਪਰ ਹੁਣ ਸੰਜੀਵ ਅਰੋੜਾ ਨਾਲ ਜੋ ਸਮਝੌਤਾ ਹੋਇਆ, ਜੋ ਚਰਚਾਵਾਂ ਸਿਆਸੀ ਗਲਿਆਰਿਆਂ ਚੋਂ ਨਿਕਲੀਆਂ, ਉਹ ਇਹੀ ਹੈ ਕਿ ਜਨਾਬ ਤੁਸੀਂ ਰਾਜ ਸਭਾ ਛੱਡ ਦਿਓ, ਹਲੇ 2 ਸਾਲ ਪੰਜਾਬ ਸਰਕਾਰ ਦੇ ਪਏ ਨੇ, ਪੰਜਾਬ ਦੀ ਕੈਬਨਿਟ ਦੇ ਵਿੱਚ 2 ਪੋਸਟਾਂ ਖਾਲੀ ਪਈਆਂ ਨੇ ਤੇ ਤੁਹਾਨੂੰ MLA ਬਣਾ ਦਾਂਗੇ, ਇਹ ਸਾਡੀ ਗਰੰਟੀ ਹੈ, ਤੇ ਉਹ ਤੋਂ ਬਾਅਦ ਤੁਸੀਂ ਕੈਬਨਿਟ 'ਚ ਆ ਜਾਓ।
ਤੁਹਾਨੂੰ ਲੱਗਦਾ ਨਹੀਂ ਗੁਰਪ੍ਰੀਤ ਸਿੰਘ ਗੋਗੀ ਦੇ ਪਰਿਵਾਰ ਨੂੰ ਜਿਸ ਤਰ੍ਹਾਂ ਸਿੱਧੇ ਤੌਰ ਤੇ ਇੱਕ ਔਖੇ ਸਮੇਂ ਦੇ ਵਿੱਚ ਮੱਖਣੀ ਚੋਂ ਵਾਲ ਵਾਂਗੂ ਮਾਰਿਆ ਕੱਢ ਕੇ,
ਇਹ ਪਾਰਟੀ ਕਦੋਂ ਵਰਕਰਾਂ ਦੀ ਹੋਈ ਹੈ? ਇਹ ਪਾਰਟੀ ਕਦੋਂ ਸਿਧਾਂਤਾਂ ਤੇ ਚੱਲੀ ਹੈ? ਕਿਹੜਾ ਸੰਗਠਨ ਹੈ? ਕਿਹੜੀ ਲੀਡਰਸ਼ਿਪ ਹੈ? ਮਤਲਬ ਤੁਸੀਂ ਦਿੱਲੀ ਹਾਰ ਕੇ ਆਏ ਤਾਂ ਹੁਣ ਤੁਸੀਂ ਦਿਖਾਉਣਾ ਚਾਹੁੰਦੇ ਹੋ ਕਿ ਅਸੀਂ ਬਹੁਤ ਪੰਜਾਬ 'ਚ ਕੰਮ ਕਰ ਰਹੇ ਹਾਂ, ਚੱਕੋ ਮਾਰਕੀਟ ਕਮੇਟੀਆਂ ਵੀ, ਚੱਕੋ ਆਹ ਵੀ, ਚੱਕੋ ਚੇਅਰਮੈਨ ਵੀ, ਚੱਕੋ ਮੈਂਬਰ ਵੀ, ਸਾਰਾ ਕੁਝ ਹੁਣ ਕਰ ਰਹੇ ਹੋ, ਆਹ ਬਦਲੀਆਂ ਵੀ ਹੁਣੇ ਕਰ ਰਹੇ ਹੋ। ਇਹ ਸਾਰਾ ਕੁਝ ਦਿੱਲੀ ਚੋਣਾਂ ਦੇ ਡਰ 'ਚੋਂ ਹੋ ਰਿਹਾ। ਆਹ ਕੱਲ੍ਹ ਖੇਤੀ ਖਰੜਾ ਜੇ ਰੱਦ ਕੀਤਾ ਤਾਂ ਤੁਸੀਂ ਇਹ ਦਿੱਲੀ ਚੋਣਾਂ ਦੇ ਡਰ 'ਚੋਂ ਕੀਤਾ, ਕਿਉਂਕਿ ਇਹ ਖਰੜਾ ਤੁਸੀਂ ਦੱਬ ਕੇ ਬੈਠ ਗਏ ਸੀ। ਇਹ ਤਾਂ ਜੇ ਮੀਡੀਆ ਨੇ ਨਾ ਲਿਆਂਦਾ ਹੁੰਦਾ, ਕੁਝ ਪੱਤਰਕਾਰਾਂ ਨੇ ਕੱਢ ਕੇ ਨਾ ਲਿਆਂਦਾ ਹੁੰਦਾ, ਤੁਸੀਂ ਤਾਂ ਇਹਦੀ ਗੱਲ ਵੀ ਨਹੀਂ ਕਰ ਰਹੇ ਸੀ। ਤੁਸੀਂ ਕਾਗਜ਼ੀ ਪੱਤਰੀ ਤੇ ਲਿਖ ਕੇ ਭੇਜਤਾ, ਡਰਾਮਾ ਕਰਤਾ, ਪਰ ਤੁਸੀਂ ਇਸ ਨੂੰ ਰੱਦ ਕਰਨ ਤੋਂ ਭੱਜ ਰਹੇ ਸੀ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਲੁਧਿਆਣਾ ਵੈਸਟ ਦੀ ਚੋਣ ਦਾ ਹਾਲੇ ਐਲਾਨ ਨਹੀਂ ਹੋਇਆ, ਪਰ ਜਿਸ ਤਰ੍ਹਾਂ ਇਹ ਅਟਕਲਾਂ ਸੀ ਕਿ ਲੁਧਿਆਣਾ ਤੋਂ aam admi party ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਚੋਣ ਲੜ ਸਕਦੇ ਨੇ, ਉਹਦੇ ਬਹੁਤ ਸਾਰੇ ਕਾਰਨ ਨੇ। ਕਿਆਸ ਲਗਾਏ ਜਾ ਰਹੇ ਨੇ ਕਿ Kejriwal ਕੀ ਪੰਜਾਬ ਦੇ ਵਿੱਚ ਦਾਖਲ ਦੇਣਾ ਚਾਹੁੰਦੇ ਨੇ, ਸਿੱਧੇ ਤੌਰ ਤੇ ਪੰਜਾਬ ਚ ਆਉਣਾ ਚਾਹੁੰਦੇ ਨੇ, ਕਿ ਉਹ ਪੰਜਾਬ ਦੇ ਵਿੱਚੋਂ ਰਾਜ ਸਭਾ ਦੀ ਸੀਟ ਭਾਲ ਰਹੇ ਨੇ। ਤਾਂ ਇਸ ਬਾਰੇ ਸੀਨੀਅਰ ਪੱਤਰਕਾਰ deepak sharma chanarthal ਨੇ ਬਹੁਤ ਦਿਨ ਪਹਿਲਾਂ ਇਹ ਆਖ ਦਿੱਤਾ ਸੀ ਕਿ Kejriwal ਪੰਜਾਬ ਦੇ ਵਿੱਚੋਂ ਰਾਜ ਸਭਾ ਦਾ ਰਸਤਾ ਲੱਭ ਰਹੇ ਨੇ। ਤਾਂ ਉਸ ਤੇ ਹੀ ਅੱਜ ਗੱਲਬਾਤ ਕਰਾਂਗੇ। ਇੱਕ ਵਾਰੀ ਫਿਰ ਦੀਪਕ ਬਾਈ ਮੇਰੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਦੀਪਕ ਬਾਈ, ਜਿਸ ਤਰ੍ਹਾਂ ਤੁਸੀਂ ਕਰੀਬ ਹਫ਼ਤਾ ਪਹਿਲਾਂ ਕਹਿਤਾ ਸੀ ਇੱਕ ਪ੍ਰੋਗਰਾਮ 'ਚ ਕਿ ਇਹ ਅਸਤੀਫੇ ਦਵਾ ਕੇ ਰਾਜ ਸਭਾ ਦੇ, ਇਹ ਹੁਣ ਪੰਜਾਬ ਦੇ ਵਿੱਚ ਸਿੱਧਾ ਦਾਖਲ ਦੇਣਗੇ, ਕੀ Kejriwal ਨੇ ਵੈਗਨਰ ਤੇ ਕੱਪੜਾ ਮਾਰ ਲਿਆ?
ਬਿਲਕੁਲ ਬਾਈ ਜੀ, ਉਹਨੇ ਵੈਗਨਾਂ ਤੇ ਕੱਪੜਾ ਵੀ ਮਾਰ ਲਿਆ ਤੇ ਇੱਕ ਹੋਰ ਗੱਡੀ ਖਾਸ ਤੇ ਵੀ ਕੱਪੜੇ ਦੀ ਤਿਆਰੀ ਹੋ ਗਈ ਹੈ। arvind kejriwal Punjab ਦੇ ਕੋਟੇ ਚੋਂ ਰਾਜ ਸਭਾ ਨਹੀਂ ਜਾ ਰਹੇ, ਪੰਜਾਬ 'ਚ ਬੈਠ ਕੇ ਆਣਾ ਲਾਲਨੇ ਤੌਰ ਤੇ ਮੁੱਖ ਮੰਤਰੀ ਦਾ ਕੰਮ ਕਰਨਗੇ। ਆਹ ਕੰਮ ਕਰਨ ਆ ਰਿਹਾ ਉਹ। ਜਿਸ ਗੱਲ ਦਾ ਪਹਿਲਾਂ ਤੋਂ ਖਦਸ਼ਾ ਸੀ, ਸਾਡੇ ਨਾਲੋਂ ਵੱਧ ਭਗਵੰਤ ਮਾਨ ਤੇ ਉਹਨਾਂ ਦੀ ਟੀਮ ਨੂੰ ਖਦਸ਼ਾ ਸੀ, ਉਹੀ ਹੋਣ ਜਾ ਰਿਹਾ। ਅਸਲ 'ਚ ਜਦੋਂ arvind kejriwal Delhi ਚੋਣ ਹਾਰੇ, ਉਹ ਤੋਂ ਬਾਅਦ ਇਹ ਦੇਖਿਆ ਗਿਆ ਕਿ ਬਦਲ ਕੀ ਨੇ। ਉਹ ਬਦਲ ਦੇ ਵਿੱਚੋਂ ਦੋ ਤਿੰਨ ਬਦਲ ਸੀਗੇ ਕਿ ਜਾਂ ਤਾਂ ਲੁਧਿਆਣੇ ਤੋਂ ਆ ਕੇ ਐਮਐਲਏ ਲੜ ਲੈਂਦਾ ਹੈ ਨਾ, ਤੇ ਜਾਂ ਫਿਰ ਕਿਸੇ ਦਾ ਅਸਤੀਫਾ ਦਵਾ ਕੇ ਰਾਜ ਸਭਾ ਜਾਂਦਾ। ਪੰਜਾਬ ਦਾ ਸਿੱਧਾ ਮੁੱਖ ਮੰਤਰੀ ਬਣਨਾ arvind kejriwal ਨੂੰ ਪਤਾ ਕਿ ਵਿਰੋਧ ਹੋ ਜਾਊਗਾ, ਪਰ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਜਾਣਾ ਲੱਗਦਾ ਕਿ ਸਰ ਜੂਗਾ, ਜੇ ਸੰਦੀਪ ਮਨਜ਼ੂਰ ਹੈ, ਰਾਘਵ ਮਨਜ਼ੂਰ ਹੈ, ਤਾਂ ਮੈਂ ਵੀ ਮਨਜ਼ੂਰ ਹਾਂ। ਤੇ ਇਸ ਲਈ ਉਹਨਾਂ ਦੀ ਇਹ ਕੋਸ਼ਿਸ਼ ਸੀ ਕਿ ਕਿਸੇ ਤਰ੍ਹਾਂ ਅਸਤੀਫੇ ਲਈ ਕਿਸੇ ਨੂੰ ਮਨਾਈਏ। ਸਵਾਤੀ ਮਾਲੀਵਾਲ ਸੇਮ ਕਾਂਡ ਸੀ, ਉਸ ਤੋਂ ਵੀ ਅਸਤੀਫਾ ਚਾਹੁੰਦੇ ਸੀ, ਵਿਭਵ ਕੁਮਾਰ ਨੂੰ ਭੇਜਣਾ ਚਾਹੁੰਦੇ ਸੀ, ਉਹ ਅੜ ਗਈ ਕਿ ਮੈਂ ਨਹੀਂ ਦਿੰਦੀ। ਤੇ ਜੇ ਰਾਜ ਸਭਾ ਮੈਂਬਰ ਅੜ ਜਵੇ ਤਾਂ ਇਹ ਕੁਝ ਨਹੀਂ ਕਰ ਸਕਦੇ। ਪਰ ਸੰਜੀਵ ਅਰੋੜਾ ਇੱਕ ਬਿਜ਼ਨਸਮੈਨ ਹੈ ਤੇ ਵਪਾਰੀ ਬੰਦਾ ਮੁਨਾਫਾ ਤੇ ਨੁਕਸਾਨ ਦੇਖ ਕੇ ਗੱਲ ਕਰਦਾ ਹੈ। ਸੋ ਇਸ ਲਈ ਮੈਨੂੰ ਲੱਗਦਾ ਕਿ ਸੰਜੀਵ ਅਰੋੜਾ ਨੂੰ ਮਨਾ ਲਿਆ ਗਿਆ। ਪੰਜਾਬ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦਾ ਰਿਹਾ ਕਿ ਇਹ ਵਿਕੀਆਂ ਨੇ ਜੀ, ਇਹ ਮੁੱਲ ਖਰੀਦੀਆਂ ਨੇ ਜੀ ਇਹਨਾਂ ਨੇ ਵਿਚਾਰਿਆਂ ਨੇ, ਸੋ ਹੁਣ ਪਤਾ ਨਹੀਂ ਪੈਸੇ ਮੁੜਨਗੇ ਜਾਂ ਨਹੀਂ ਮੁੜਨਗੇ, ਪਤਾ ਨਹੀਂ। ਪਰ ਹੁਣ ਸੰਜੀਵ ਅਰੋੜਾ ਨਾਲ ਜੋ ਸਮਝੌਤਾ ਹੋਇਆ, ਜੋ ਚਰਚਾਵਾਂ ਸਿਆਸੀ ਗਲਿਆਰਿਆਂ ਚੋਂ ਨਿਕਲੀਆਂ, ਉਹ ਇਹੀ ਹੈ ਕਿ ਜਨਾਬ ਤੁਸੀਂ ਰਾਜ ਸਭਾ ਛੱਡ ਦਿਓ, ਹਲੇ 2 ਸਾਲ ਪੰਜਾਬ ਸਰਕਾਰ ਦੇ ਪਏ ਨੇ, ਪੰਜਾਬ ਦੀ ਕੈਬਨਿਟ ਦੇ ਵਿੱਚ 2 ਪੋਸਟਾਂ ਖਾਲੀ ਪਈਆਂ ਨੇ ਤੇ ਤੁਹਾਨੂੰ ਐਮਐਲਏ ਬਣਾ ਦਾਂਗੇ, ਇਹ ਸਾਡੀ ਗਰੰਟੀ ਹੈ। ਸੰਜੀਵ ਅਰੋੜਾ ਜੀ ਐਮਐਲਏ ਹੋਣਗੇ ਤੇ ਜਿਹੜਾ ਇਹਨਾਂ ਦਾ ਉੱਥੇ ਲੁਧਿਆਣਾ ਪੱਛਮੀ ਤੋਂ ਜਿਮਨੀ ਚੋਣ ਹੈ, ਤੇ ਉਹ ਤੋਂ ਬਾਅਦ ਤੁਸੀਂ ਕੈਬਨਿਟ 'ਚ ਆ ਜਿਓ ਤੇ ਮੈਂ ਤੁਹਾਡੀ ਥਾਂ ਤੇ ਰਾਜ ਸਭਾ ਚਲਾ ਜਾਵਾਂਗਾ। ਹੁਣ ਇਹ ਇਕੱਲਾ ਇੰਨਾ ਵਰਤਾਰਾ ਨਹੀਂ ਹੈ, ਮਤਲਬ ਪਹਿਲੀ ਨਜ਼ਰੇ ਦੇਖੇ ਲੱਗਦਾ ਕਿ ਠੀਕ ਹੈ ਯਾਰ Kejriwal ਰਾਜ ਸਭਾ ਚੱਲ ਜੂਗਾ, ਪਰ 7 ਚੋਂ 3 ਰਾਜ ਸਭਾ ਮੈਂਬਰ ਸਿੱਧੇ ਪੰਜਾਬ ਤੋਂ ਬਾਹਰ ਹੋ ਗਏ। ਜੇ ਭਾਈ ਤੁਸੀਂ ਅਸਤੀਫਾ ਦਵਾ ਕੇ ਜਾਣਾ, ਸੰਦੀਪ ਜਾਂ ਰਾਘਵ ਚੋਂ ਇੱਕ ਚੋਂ ਦਵਾ ਲਓ। ਨਹੀਂ, ਤੁਸੀਂ ਆਪਣੀ ਪਕੜ ਮਜ਼ਬੂਤ ਕਰ ਰਹੇ ਹੋ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੇ ਹੋ। ਹੁਣ ਉਹਦੀ ਅਗਲੀ ਕੜੀ ਕੀ ਆ? ਹੁਣ ਇਹ ਰਾਜ ਸਭਾ ਚ ਆ ਕੇ ਕੀ ਇਕੱਲਾ ਰਾਜ ਸਭਾ ਦਾ ਕੰਮ ਕਰਨਗੇ? ਨਹੀਂ ਜਨਾਬ, ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਤੇ 5 ਕੋਠੀਆਂ ਨੇ ਤੇ ਪੰਜਾਂ ਕੋਠੀਆਂ 'ਚ ਇੱਕ ਕੋਠੀ 'ਚ ਰਾਘਵ ਚੱਢਾ ਰਹਿੰਦਾ ਤੇ ਉਹ ਰਾਘਵ ਚੱਢਾ ਨੂੰ ਲੌ ਲਸ਼ਕਰ ਜਿਹੋ ਜਿਹਾ ਮਿਲਿਆ ਵਾ, ਸਿਕਿਉਰਿਟੀ ਜਿਹੋ ਜਿਹੀ ਮਿਲੀ ਵੀ ਹੈ, ਤੇ ਜੇ Kejriwal ਰਾਜ ਸਭਾ ਮੈਂਬਰ ਬਣੂਗਾ ਕਿਹੋ ਜਿਹੀ ਮਿਲੂਗੀ ਹਿਸਾਬ ਲਾ ਲਓ। ਉਹਦੇ ਨਾਲੋਂ ਵੱਧ ਸਿਕਿਉਰਿਟੀ, ਉਹਦੇ ਨਾਲੋਂ ਵੱਧ ਗੱਡੀਆਂ ਜਿਹੜੀ ਪੁਲਿਸ ਦੇਣ ਲਈ ਇਹ ਦਿੱਲੀ ਚੋਣਾਂ 'ਚ ਤੜਫਦੇ ਸੀ, ਉਹ ਅਧਿਕਾਰਕ ਤੌਰ ਤੇ ਦੇਣਗੇ ਫਿਰ ਕਿ ਲਓ ਜੀ ਹੁਣ ਤਾਂ ਸਾਡਾ ਰਾਜ ਸਭਾ ਮੈਂਬਰ ਆ, ਅਸੀਂ ਤਾਂ ਆਪਣੇ ਨੂੰ ਦੇ ਰਹੇ ਹਾਂ। ਭਗਵੰਤ ਮਾਨ ਦੇ ਬਰਾਬਰ ਦੀਆਂ ਜੈਮਰ ਵਾਲੀਆਂ ਗੱਡੀਆਂ ਮਿਲਣਗੀਆਂ, ਉਹ ਗੱਡੀਆਂ ਤੇ ਕੱਪੜਾ ਮਾਰ ਲਿਆ, ਉਹ ਗੱਡੀਆਂ ਦੀ ਤਿਆਰੀ ਹੋ ਗਈ ਹੈ। ਸੋ ਇਹ ਅੱਖਾਂ 'ਚ ਲਾਲੀ ਬਾਈ ਕੁਛ ਦੱਸਦੀ ਹੈ, ਇਹ ਉਹੀ ਨਹੀਂਗਾ, ਇਹਦੇ ਅਰਥ ਨੇ ਕੋਈ, ਮਤਲਬ ਕਿ ਇਹ ਰੋਣ ਨਾਲ ਵੀ ਅੱਖਾਂ ਲਾਲ ਹੋ ਜਾਂਦੀਆਂ ਬੰਦੇ ਦੀਆਂ। ਸੋ ਇਹ ਲਾਲੀ ਖਤਰਾ ਪੈਦਾ ਕਰ ਰਹੀ ਹੈ ਕਿ ਭਾਈ ਫਿਕਰ ਹੈ। ਔਰ ਇਹ ਤੈਅ ਹੈ ਗਗਨ ਕਿ arvind kejriwal ਪੰਜਾਬ ਦੇ ਕੋਟੇ 'ਚੋਂ ਰਾਜ ਸਭਾ ਜਾ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਕੋਠੀ ਲੈ ਕੇ ਅਣ ਐਲਾਨੇ ਤੌਰ ਤੇ ਇੱਥੋਂ ਬੈਠ ਕੇ ਮੁੱਖ ਮੰਤਰੀ ਦਾ ਕੰਮ ਦੇਖੂਗਾ। ਭਗਵੰਤ ਮਾਨ ਸਿਰਫ ਹਰੇ ਪੈਨ ਨਾਲ ਦਸਤਖਤ ਕਰਨ ਲਈ ਰਹਿ ਜਾਊਗਾ।
ਪਰ ਵੈਸੇ ਤਾਂ ਹਰਾ ਪੈਨ ਤਾਂ ਆਪਾਂ ਜਿਹੜੇ ਦਾ ਜ਼ਿਕਰ ਕਰਦੇ ਹਾਂ ਜਾਂ ਉਹ ਵੀ ਜ਼ਿਕਰ ਕਰਦੇ ਨੇ, ਹਰਾ ਪੈਨ ਤਾਂ ਹਜੇ ਤੱਕ ਪੰਜਾਬੀ ਕਹਿੰਦੇ ਚੱਲੇ ਹੀ ਕਿਤੇ ਨਹੀਂ, ਹਰੇ ਪੈਨ ਦੀਆਂ ਤਾਂ ਹਜੇ ਤੱਕ ਗੱਲਾਂ ਹੀ ਹੋਈਆਂ ਨੇ। ਤਾਂ ਅਗਲੀ ਜਿਹੜੀ ਗੱਲ ਆ ਬਾਈ, ਇੱਕ ਡਰ ਕਹਿੰਦੇ ਉਹਨਾਂ ਦਾ ਇਹ ਵੀ ਆ, ਕਿਉਂਕਿ ਜਿਸ ਤਰ੍ਹਾਂ ਕੱਲ੍ਹ ਵਿਧਾਨ ਸਭਾ ਦੇ ਵਿੱਚ ਦਿੱਲੀ ਦੇ ਵਿੱਚ ਕੈਗ ਦੀ ਰਿਪੋਰਟ ਪੇਸ਼ ਹੋਈ ਆ, ਉਹ ਤੋਂ ਬਾਅਦ ਤਿਹਾੜ ਦੇ ਵਿੱਚ ਵੀ ਸੰਭਾਵਨਾਵਾਂ ਵੱਧ ਗਈਆਂ ਜਾਣ ਦੀਆਂ। ਇਹ ਤਾਂ ਨਹੀਂ ਹੈ ਵੀ ਐਜ਼ ਏ ਰਾਜ ਸਭਾ ਮੈਂਬਰ ਚੱਲ ਜਾਈਏ ਤਾਂ ਸੈਲਰੀ ਵਧੀਆ ਮਿਲ ਜੂਗਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਕੈਗ ਦੀ ਰਿਪੋਰਟ ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ, ਇਹ ਵੀ ਇੱਕ ਬਹਿਸ ਦਾ ਵਿਸ਼ਾ ਵੈਸੇ, ਕਿਉਂਕਿ ਮਨਮੋਹਨ ਸਿੰਘ ਦੀ ਸਰਕਾਰ ਦੇ ਸਮੇਂ ਵੀ ਕੈਗ ਦੀਆਂ ਰਿਪੋਰਟਾਂ ਨੇ ਬਹੁਤ ਖਿਲਾਰਾ ਪਾਇਆ ਸੀ ਤੇ ਹੁਣ ਤੱਕ ਦੀ ਭਾਜਪਾ ਸਰਕਾਰ ਕਿਸੇ 'ਚੋਂ ਅਜੇ ਤੱਕ ਕਿਸੇ ਨੂੰ ਸਜ਼ਾ ਨਹੀਂ ਦੇ ਸਕੀ। ਇਹਦਾ ਮਤਲਬ ਕਿ ਉਹ ਚੋਣ ਦਾ ਹਥਿਆਰ ਸੀ। ਪਰ ਸਵਾਲ ਇੱਥੇ aam admi party ਤੇ ਇਸ ਲਈ ਖੜਾ ਕਿ ਇਹਨਾਂ ਦੇ ਸਮੇਂ ਦੀਆਂ ਕੈਗ ਦੀਆਂ ਰਿਪੋਰਟਾਂ ਦੱਬ ਕੇ ਬੈਠੇ ਰਹੇ, ਇਹਨਾਂ ਨੇ ਉਹਨੂੰ ਜਨਤਕ ਨਹੀਂ ਕੀਤਾ।
ਉਹ ਮੈਂ ਉੱਥੇ ਆਉਣ ਲੱਗਿਆ ਸੀ ਕਿ 17 18 ਤੋਂ ਬਾਅਦ ਪੇਸ਼ ਨਹੀਂ ਹੋਈ, ਇਹ ਪੇਸ਼ ਕਰ ਲੈਂਦੇ ਨਾ, ਕਿੰਨੇ ਸਾਲ ਹੋ ਗਏ, 7-8 ਸਾਲ ਹੋ ਗਏ, ਇਹ ਕੈਗ ਦੀ ਰਿਪੋਰਟ ਨਹੀਂ ਪੇਸ਼ ਕਰ ਸਕੇ, ਇਹ ਕਰ ਲੈਂਦੇ।
ਹਾਂ, ਮੈਂ ਤਾਂ ਹੀ ਕਹਿਣਾ ਕਿ ਸ਼ੱਕੀ ਇਸ ਲਈ ਜ਼ਿਆਦਾ ਹੈ ਕਿ ਇਹਨਾਂ ਨੇ ਆਪਣੇ ਸਮੇਂ ਰਿਪੋਰਟਾਂ ਦੱਬੀ ਰੱਖੀਆਂ ਤੇ ਹੁਣ ਜਦੋਂ ਰਿਪੋਰਟਾਂ ਆਉਂਦੀਆਂ ਇਹ ਉਹੀ ਹਵਾਲਾ ਕਿ ਤੁਸੀਂ ਸਰਕਾਰੀ ਦੁਕਾਨਾਂ ਦੇ ਥਾਂ ਤੇ ਪ੍ਰਾਈਵੇਟ ਨੂੰ ਕਿਵੇਂ ਸਾਹਮਣੇ ਲਿਆਂਦਾ, ਠੇਕੇਦਾਰਾਂ ਨੂੰ ਕਿਵੇਂ ਦਿੱਤਾ, ਪ੍ਰੋਫਿਟ ਕਿਵੇਂ ਕਮਾਇਆ, ਕਿਵੇਂ ਗੋਆ ਵਾਲੀਆਂ ਚੋਣਾਂ ਲੜੀਆਂ, ਕਿਵੇਂ ਹਿਮਾਚਲ ਵਾਲੀਆਂ ਚੋਣਾਂ ਆਈਆਂ, ਪੈਸਾ ਕਿੱਥੇ ਗਿਆ, ਇਹ ਸਾਰੇ ਸਵਾਲ ਨੇ। ਹੁਣ ਉਹ ਮਾਮਲਿਆਂ 'ਚ ਪਹਿਲਾਂ ਹੀ ਘਿਰੇ ਹੋਏ ਨੇ, ਕੋਰਟ ਕਚਹਿਰੀ ਚੱਲਦਾ ਤੇ ਲਗਭਗ ਬੀਜੇਪੀ ਦੀ ਸਿਆਸੀ ਮਨਸ਼ਾ ਵੀ ਜਿਹੜੀ ਹੈਗੀ ਹੈ ਉਹ ਇਹਨੂੰ ਰਾਜ ਸਭਾ ਦੀ ਬਜਾਏ, ਸੰਸਦ ਦੀ ਬਜਾਏ ਤਿਹਾੜ ਭੇਜਣ ਦੀ ਹੈ। ਤੇ ਜੇ ਮਤਲਬ ਕਿ ਦਾਲ 'ਚ ਕੁਛ ਕਾਲਾ ਹੋਊਗਾ ਤਾਂ ਬਈ ਬਚਣਾ ਤਾਂ ਬਹੁਤ ਔਖਾ ਹੈ। ਹਾਂ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਫਿਰ ਸ਼ਾਇਦ ਇਹਨੂੰ ਲੱਗਦਾ ਕਿ ਚਲੋ ਘੱਟੋ ਘੱਟ ਪੰਜਾਬ ਦੀ ਸਰਕਾਰ ਸਿੱਧੇ ਤੌਰ ਤੇ ਮੇਰੇ ਨਾਲ ਹੋਊਗੀ, ਹੈਂ, ਸ਼ਕਤੀਆਂ ਮੇਰੇ ਨਾਲ ਹੋਣਗੀਆਂ ਤੇ ਮੈਂ ਰਾਜ ਸਭਾ ਦੇ ਨਾਤੇ ਥੋੜ੍ਹਾ ਜਿਹਾ VIP ਪਣਾ ਲੈ ਜਾਊਂਗਾ, ਹੈ ਨਾ, ਜੋ ਹੋਊਗਾ ਇਹ ਬਾਅਦ ਦੀਆਂ ਗੱਲਾਂ। ਪਰ ਫਿਲਹਾਲ ਇਹ ਦੇਖਣਾ ਬਾਕੀ ਹੈ ਕਿ ਪਹਿਲਾਂ ਜੇਲ੍ਹ ਜਾਂ ਪਹਿਲਾਂ ਸੰਸਦ।
ਪਰ ਬਾਈ ਜੀ, ਇਸੇ ਲੁਧਿਆਣਾ ਪੱਛਮੀ ਸੀਟ ਤੇ ਸਭ ਤੋਂ ਅਹਿਮ ਜਿਹੜੀ ਦਾਅਵੇਦਾਰੀ ਮੰਨੀ ਜਾ ਸਕਦੀ ਸੀ, ਅਕਸਰ ਐਵੇਂ ਹੀ ਹੁੰਦਾ ਜਦੋਂ ਕੋਈ ਕਿਸੇ ਦਾ ਪਰਿਵਾਰਕ ਜੀ ਛੱਡ ਕੇ ਚਲਿਆ ਜਾਵੇ, ਸਿਟਿੰਗ ਹੋਵੇ, ਉਹ ਐਮਪੀ ਹੋਵੇ, ਐਮਐਲਏ ਹੋਵੇ, ਤਾਂ ਕਹਿੰਦੇ ਪਰਿਵਾਰ ਦਾ, ਕਿਉਂਕਿ ਸਿੰਪਥੀ ਵੋਟ ਵੀ ਹੁੰਦੀ ਆ, ਪਾਰਟੀ ਵੀ ਨਾਲ ਹੁੰਦੀ ਆ, ਪਰ ਇੱਥੇ ਉਲਟ ਦੇਖਿਆ ਜਾ ਰਿਹਾ। ਉਹ ਕਹਿੰਦੇ ਅਸੀਂ ਤਾਂ ਵਿਨੇਬਿਲਟੀ ਦੇਖਦੇ ਹਾਂ, ਸਾਡਾ ਕੈਂਡੀਡੇਟ ਬਹੁਤ ਲਾਇਕ ਆ, ਇਹਨੇ ਕੈਂਸਰ ਦੇ, ਮੈਂ ਜਦੋਂ ਇੱਕ ਬੁਲਾਰੇ ਨੂੰ ਸੁਣ ਰਿਹਾ ਸੀ, ਕਹਿੰਦੇ ਪਾਰਟੀ ਜੋ ਸਹੀ ਚਾਹੁੰਦੀ ਆ, ਕਿਉਂਕਿ ਤੁਹਾਨੂੰ ਲੱਗਦਾ ਨਹੀਂ ਗੁਰਪ੍ਰੀਤ ਸਿੰਘ ਗੋਗੀ ਦੇ ਪਰਿਵਾਰ ਨੂੰ ਜਿਸ ਤਰ੍ਹਾਂ ਸਿੱਧੇ ਤੌਰ ਤੇ ਇੱਕ ਔਖੇ ਸਮੇਂ ਦੇ ਵਿੱਚ ਮੱਖਣੀ ਚੋਂ ਵਾਲ ਵਾਂਗੂ ਮਾਰਿਆ ਕੱਢ ਕੇ ਤੇ ਬਿਲਕੁਲ
ਨਹੀਂ, ਇਹ ਪਾਰਟੀ ਕਦੋਂ ਵਰਕਰਾਂ ਦੀ ਹੋਈ ਹੈ? ਇਹ ਪਾਰਟੀ ਕਦੋਂ ਸਿਧਾਂਤਾਂ ਤੇ ਚੱਲੀ ਹੈ? ਕਿਹੜਾ ਸੰਗਠਨ ਹੈ? ਕਿਹੜੀ ਲੀਡਰਸ਼ਿਪ ਹੈ? ਮਤਲਬ ਤੁਸੀਂ ਦਿੱਲੀ ਹਾਰ ਕੇ ਆਏ ਤਾਂ ਹੁਣ ਤੁਸੀਂ ਦਿਖਾਉਣਾ ਚਾਹੁੰਦੇ ਹੋ ਕਿ ਅਸੀਂ ਬਹੁਤ ਪੰਜਾਬ 'ਚ ਕੰਮ ਕਰ ਰਹੇ ਹਾਂ, ਚੱਕੋ ਮਾਰਕੀਟ ਕਮੇਟੀਆਂ ਵੀ, ਚੱਕੋ ਆਹ ਵੀ, ਚੱਕੋ ਚੇਅਰਮੈਨ ਵੀ, ਚੱਕੋ ਮੈਂਬਰ ਵੀ, ਸਾਰਾ ਕੁਝ ਹੁਣ ਕਰ ਰਹੇ ਹੋ, ਆਹ ਬਦਲੀਆਂ ਵੀ ਹੁਣੇ ਕਰ ਰਹੇ ਹੋ। ਇਹ ਸਾਰਾ ਕੁਝ ਦਿੱਲੀ ਚੋਣਾਂ ਦੇ ਡਰ 'ਚੋਂ ਹੋ ਰਿਹਾ, ਉੱਥੇ ਦੇ ਨਤੀਜਿਆਂ ਤੋਂ ਡਰ 'ਚੋਂ ਹੋ ਰਿਹਾ। ਆਹ ਕੱਲ੍ਹ ਖੇਤੀ ਖਰੜਾ ਜੇ ਰੱਦ ਕੀਤਾ ਤਾਂ ਤੁਸੀਂ ਇਹ ਦਿੱਲੀ ਚੋਣਾਂ ਦੇ ਡਰ 'ਚੋਂ ਕੀਤਾ, ਕਿਉਂਕਿ ਇਹ ਖਰੜਾ ਤੁਸੀਂ ਦੱਬ ਕੇ ਬੈਠ ਗਏ ਸੀ।
ਪਹਿਲਾਂ ਹੋ ਗਿਆ
ਇਹ ਤਾਂ ਜੇ ਮੀਡੀਆ ਨੇ ਨਾ ਲਿਆਂਦਾ ਹੁੰਦਾ, ਕੁਝ ਪੱਤਰਕਾਰਾਂ ਨੇ ਕੱਢ ਕੇ ਨਾ ਲਿਆਂਦਾ ਹੁੰਦਾ, ਤੁਸੀਂ ਤਾਂ ਇਹ ਗੱਲ ਵੀ ਨਹੀਂ ਕਰ ਰਹੇ ਸੀ। ਤੁਸੀਂ ਕਾਗਜ਼ੀ ਪੱਤਰੀ ਤੇ ਲਿਖ ਕੇ ਭੇਜਤਾ, ਡਰਾਮਾ ਕਰਤਾ, ਪਰ ਤੁਸੀਂ ਇਸ ਨੂੰ ਰੱਦ ਕਰਨ ਤੋਂ ਭੱਜ ਰਹੇ ਸੀ।
ਨਹੀਂ। ਸਿੱਖਿਆ ਨੀਤੀ ਤੇ ਆਪਾਂ ਦੇਖੀਏ, ਸਿੱਖਿਆ ਨੀਤੀ ਤੇ ਕੀ ਕਰ ਲਿਆ ਤੁਸੀਂ?
ਨਹੀਂ ਕਿੰਨਾ ਬਿਲਕੁਲ ਸਿੱਖਿਆ ਨੀਤੀ ਸਾਡੇ ਮੂਹਰੇ ਖੜੀ ਹੈ, ਪੁਲਿਸ ਰਾਜ ਵਾਲਾ ਪਹਿਲੂ ਮੂਹਰੇ ਖੜਾ, ਜਿਸ ਤਰ੍ਹਾਂ ਪੰਜਾਬ 'ਚ ਵਰਤਾਰੇ ਵਾਪਰ ਰਹੇ ਨੇ। ਸੋ ਇਹਨਾਂ ਮਾਮਲਿਆਂ ਤੇ ਫੇਲ ਹੋਣ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਦਿੱਲੀ ਵਾਲਾ ਕੰਮ ਇੱਥੇ ਨਾ ਹੋ ਜਾਵੇ, ਤਾਂ ਹੁਣ ਇਹ 2 ਸਾਲ ਦਿਖਾਉਣਾ ਚਾਹੁੰਦੇ ਕਿ ਅਸੀਂ ਬਹੁਤ ਕੰਮ ਕਰਨਾ। ਪਰ ਉਸ ਕੰਮ ਦੇ ਵਿੱਚ ਸਭ ਤੋਂ ਪਹਿਲੀ ਪ੍ਰਕਿਰਿਆ ਇਹ ਆ ਕਿ ਇੱਕ ਪਾਸੇ ਸੰਜੀਵ ਅਰੋੜਾ ਦਾ ਅਸਤੀਫਾ ਦਬਾ ਕੇ Kejriwal ਰਾਜ ਸਭਾ ਜਾਣਗੇ, ਦੂਸਰੇ ਪਾਸੇ manish sisodia ਲਈ ਭੱਜੀ ਨੂੰ ਮਨਾਇਆ ਜਾ ਰਿਹਾ। ਇਹ ਵੀ ਇੱਕ ਪਹਿਲੂ ਹੈ ਕਿ ਹਰਭਜਨ ਸਿੰਘ ਭੱਜੀ ਨੂੰ ਮਨਾਇਆ ਜਾ ਰਿਹਾ ਕਿ ਭੱਜੀ ਸਾਹਿਬ ਹੈਂ ਤੁਹਾਨੂੰ ਕਿਤੇ ਹੋਰ ਐਡਜਸਟ ਕਰ ਲਾਂਗੇ, ਹੈਂ ਤੁਹਾਡੀ ਅਕੈਡਮੀ ਵਾਲਾ ਫਾਰਮੂਲਾ ਪਿਆ ਆਹ ਖਿਲਾ ਦਾਂਗੇ, ਤੁਸੀਂ ਐਂ ਕਰੋ, ਤੁਸੀਂ ਤਾਂ ਅੱਜ ਕੱਲ੍ਹ ਬਾਹਰ ਦੌਰਿਆਂ 'ਤੇ ਹੀ ਰਹਿੰਦੇ ਹੋ ਮੈਚਾਂ ਮੂਚਾਂ 'ਚ, ਹੈਂ ਜੇ manish sisodia ਜਾਣਗੇ ਤਾਂ ਗੱਲ ਕਰਨਗੇ, ਉੱਥੇ ਹਾਜ਼ਰ ਰਹਿਣਗੇ। ਬਹੁਤ ਜਿਹੜੇ ਲੋਲੀਪੌਪ ਸੰਜੀਵ ਅਰੋੜਾ ਨੂੰ ਦਿੱਤੇ ਗਏ ਨੇ, ਹੋ ਸਕਦਾ ਇਹੋ ਜਿਹਾ ਕੋਈ ਲੋਲੀਪੌਪ ਉਹਨੂੰ ਵੀ ਦੇ ਦੇਵੇ।
ਪਰ ਭੱਜੀ ਕਹਿੰਦੇ ਹਲੇ ਮੰਨ ਨਹੀਂ ਰਹੇ।
ਹਾਂ, ਮੈਂ ਕਹਿੰਦਾ ਜਿਨ੍ਹਾਂ ਨੇ ਭੱਜੀ ਤੱਕ ਪਹੁੰਚ ਕੀਤੀ ਹੈ, ਹੋ ਸਕਦਾ ਬਾਬਾ ਜੀ ਨੂੰ ਵੀ ਮਨਾਉਣ ਦੀ ਕੋਸ਼ਿਸ਼ ਹੋ ਲਈ ਹੋਵੇ, ਠੀਕ ਹੈ ਨਾ, ਇਹਦੇ ਵਿੱਚ ਕੋਈ ਸ਼ੱਕ ਨਹੀਂਗਾ, ਕਿਉਂਕਿ ਕਮਰੇ ਤਾਂ ਇਹਨਾਂ ਨੂੰ ਕਿਸੇ ਨੂੰ ਨਹੀਂ ਮਿਲਦੇ, ਉੱਥੇ ਰਹਿਣ ਨੂੰ ਟਿਕਾਣਾ ਤਾਂ ਹੈ ਹੀ ਨਹੀਂ, ਕਬਜ਼ੇ ਤਾਂ ਇਹਨਾਂ ਦੀ ਕੋਠੀਆਂ ਤੇ ਉਹਨਾਂ ਦੇ ਹੀ ਨੇ। ਹਾਂ, ਪਰ ਹੁਣ ਇਹ ਪੱਕੇ ਤੌਰ ਤੇ ਉਹਨਾਂ ਥਾਂ ਤੇ ਜਾਣਾ ਔਰ ਦੋਏ ਬੰਦੇ ਜਾਣਾ ਚਾਹੁੰਦੇ ਨੇ, ਔਰ ਇਸ ਲਈ ਉਹਦੇ ਵਿੱਚੋਂ ਪਹਿਲੀ ਆਹ ਕੜੀ ਹੈ ਜਿਹਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਦਾ ਅਣਐਲਾਨੇ ਤੌਰ ਤੇ ਕੰਮ ਸੰਭਾਲਣ ਦੇ ਲਈ Kejriwal ਵਾਇਆ ਲੁਧਿਆਣਾ ਸੰਜੀਵ ਅਰੋੜਾ ਦੇ ਕੋਟੇ ਚੋਂ ਰਾਜ ਸਭਾ ਜਾ ਕੇ ਤੇ ਆਪ ਦਾਖਲ ਹੋਣਾ ਚਾਹੁੰਦਾ ਪੰਜਾਬ 'ਚ।
ਸ਼ੁਕਰੀਆ ਦੀਪਕ ਬਾਈ, ਬਹੁਤ ਬਹੁਤ ਧੰਨਵਾਦ ਸੀ ਜੁੜੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।